ਜੇ ਜੀਓ ਲਿਖਿਆ ਹੁੰਦਾ ਫੇਰ ਵਧਾ ਦਿੰਦਾ।
ਅੱਛਾ ਜੀ,
ਹਾਂ, ਫਿਰ ਕੰਪਨੀ 'ਚ ਹੋ ਜਾਂਦੀ ਏ, ਕੰਪਨੀ ਮੇਡ ਬੱਕਰੀ ਹੋ ਜਾਂਦੀ।
ਠੀਕ ਹੈ ਜੀ।
ਇਹ ਨਸਲ ਬਾਈ ਜਿਵੇਂ ਘੋੜੇ ਘੋੜੀਆਂ ਜਿੱਦਾਂ ਪਿਓਰ ਹੁੰਦੀ ਆ, ਇਹ ਟੱਟੂ ਆ, ਜਿਹੜਾ ਟੱਟੂ
ਹਾਂ, ਟੱਟੂ ਆ ਇਹ।
ਕੰਮ ਕਰਦੇ ਨੂੰ ਵੀ ਅਸੀਂ ਕੋਈ ਇੰਨੇ ਕੁ ਟਾਈਮ ਦੇ ਵਿੱਚ ਐਸੀ ਚੀਜ਼ ਦੇਖੀ ਹੈ ਬੰਦੇ ਨੇ ਕਿਸੇ ਨੇ?
ਇੰਨੇ ਵਜਨ।
ਇੱਕ ਮਹੀਨੇ
ਲੈ ਵੀ ਇੱਕ ਡੱਬੀ ਬੱਕਰੀ ਹੋਰ ਦਿਖਾ ਦਾਂ, ਇਹਨੂੰ ਡੱਬੀ ਵੀ ਨਹੀਂ ਕਹਿ ਸਕਦੇ, ਇਹਦੇ ਤਾਂ ਇੰਗਲਿਸ਼ ਲਿਖੀ ਹੋਈ ਹੈ।
ਤੇ ਹੁਣ ਪੰਗਾ ਪਾ ਦੇ ਮੈਂ ਵੀ।
ਇੰਗਲਿਸ਼ ਤੁਸੀਂ ਦੇਖ ਲਓ, ਜੇ ਆਈ ਏ, ਠੀਕ ਹੈ। ਉਧਰਲੇ ਨੂੰ ਜੇ ਧੱਕੇ ਨਾਲ ਜ਼ੈਡ ਬਣਾਉਣਾ ਤਾਂ ਆਪਣੀ ਮਰਜ਼ੀ ਆ, ਨਹੀਂ ਜੇ ਆਈ ਏ, ਇਹ ਤਾਂ ਫੁੱਲੇ ਪਿਓਰ ਲਿਖਿਆ ਪਿਆ ਹੈਗਾ। ਹੁਣ ਇਹ ਕਿਤੇ ਬੰਦਾ ਮੁੱਲ ਨਾ ਵੱਧ ਕਰ ਦੇ, ਮੈਨੂੰ ਲੱਗਦਾ ਇਹਦਾ ਬੱਕਰੀ ਦਾ। ਮੈਂ ਇਹਨੂੰ ਦੱਸਤਾ ਮਹਾ ਜੇ ਆਈ ਏ ਲਿਖਿਆ ਹੋਇਆ, ਆਪ ਤਾਂ ਵਿਚਾਰੇ ਨੂੰ ਪੜ੍ਹਨਾ ਆਉਂਦਾ ਨਹੀਂ ਹੈ ਨਾ। ਕੀ ਹਾਲ ਆ ਬਈ ਲੱਕੇ ਹੋਏ?
ਠੀਕ ਆ ਬਾਈ ਜੀ, ਠੀਕ ਹੈ ਜੀ।
ਕੀ ਮੁੱਲ ਕਰਦਾ ਇਹਦਾ?
ਮੁੱਲ ਦੀ ਆਪਾਂ ਪੱਚੀ ਹਜ਼ਾਰ ਰੁਪਇਆ ਕਰਿਆ, ਪਰ ਹੁਣ ਵਧਾ ਦਿਆਂਗੇ ਜੀ।
ਆ ਉਹੀ ਕਰਿਆ ਨਾ ਮਹਾ ਵੀ ਰੇਟ ਵਧਾਊਗਾ, ਵੱਧ ਗਿਆ ਰੇਟ।
ਹਾਂਜੀ ਹਾਂਜੀ ਵਧਾ, ਹਾਂਜੀ।
ਜੇ ਆਈ ਏ, ਜੇ ਜੇ ਜੀਓ ਲਿਖਿਆ ਹੁੰਦਾ ਫੇਰ ਵਧਾ ਦਿੰਦਾ।
ਅੱਛਾ ਜੀ,
ਹਾਂ, ਫਿਰ ਕੰਪਨੀ 'ਚ ਹੋ ਜਾਂਦੀ ਏ, ਕੰਪਨੀ ਮੇਡ ਬੱਕਰੀ ਹੋ ਜਾਂਦੀ ਇਹ ਹੁਣ।
ਠੀਕ ਹੈ ਜੀ। ਜਮਾ ਓਰੀਜਨਲ ਲਿਖਿਆ ਜੀ, ਮੈਨੂੰ ਨਹੀਂ ਪੜ੍ਹਨਾ ਆਉਂਦਾ।
ਹੈਂ, ਜਮਾ ਓਕੇ ਆ ਫੁੱਲ, ਬਾਕੀ ਪੜਨ ਵਾਲੇ ਹੋਣਗੇ।
ਜਮਾ ਓਕੇ ਆ ਨਾ ਰਿਪੋਰਟ? ਠੀਕ ਹੈ ਜੀ।
ਕਿਉਂ ਬਈ, ਜੇ ਆਈ ਏ ਹੈਗਾ?
ਹਾਂ ਹਾਂ, ਹੈਗਾ ਹੈਗਾ।
ਹਾਂ, ਪਿਓਰ ਹੈਗਾ ਗਾ। ਬਾ ਬਾਕੀ ਤੁਸੀਂ ਕਮੈਂਟਾਂ 'ਚ ਦੱਸੋ। ਇਹਨੇ ਮੁੱਲ ਕਰਤਾ ਹੁਣ ਭਾਈ ਪੱਚੀ।
ਇੱਧਰ ਵੀ ਬੰਦ ਆ, ਇੱਧਰ ਪਤਾ ਨਹੀਂ ਵਿਖਾ ਦੇ ਆ ਜਾ।
ਨਾ ਉਧਰ ਕੁਛ ਨਹੀਂ ਹੈਗਾ, ਉਧਰ ਕੁਛ ਨਹੀਂ ਹੈਗਾ, ਧੱਕੇ ਨਾਲ ਨਾ ਬਣਾਓ। ਉਧਰ ਤਾਂ ਬਿੰਗਵਾਲ ਨੇਗੇ, ਐਂ ਕਰਦੇ ਖੜੀ ਐ। ਲੈ ਇੱਧਰ ਕੁਛ ਨਹੀਂ ਹੈਗਾ, ਇੱਧਰ ਤਾਂ ਬਸ ਐਂ ਆ ਲੱਲਰ ਪੱਲਰ ਜਿਹਾ ਕਰਿਆ ਹੋਇਆ ਇੱਧਰ ਤਾਂ। ਚੱਕ ਬਈ, ਠੀਕ ਆ। ਹੈ ਗੱਭਣ ਆ ਕਿੰਨੇ ਟਾਈਮ ਦੀ?
ਠੀਕ ਹੈ। ਗੱਭਣ ਹੀ ਮਹੀਨਾ ਲੈਂਦੀ ਹੈ ਸੂਣ ਚ ਜੀ।
ਸੂਣ ਚ ਕੀ ਲੱਗ ਗਿਆ ਤੇ ਕੀ ਲੱਗ ਗਿਆ?
ਹਾਂ ਮਹੀਨ, ਹਾਂਜੀ, ਵੀਹ ਹਜ਼ਾਰ ਰੁਪਏ ਦਿੰਦੇ ਜੀ।
ਬਹੁਤਾ ਬਹੁਤਾ ਮੁੱਲ ਤਾਂ।
ਹੈਂ? ਨਹੀਂ, ਹੁਣ ਤਾਂ ਥੋੜੇ ਆ ਜੀ।
ਅੱਛਾ, ਇਹ ਗੱਲ ਵੀ ਹੈਗੀ ਆ ਭਾਈ। ਹੁਣ ਜੇ ਆਈ ਏ ਲਿਖਿਆ ਆ ਗਿਆ, ਗੱਲ ਕਰੇ ਇਹਨੂੰ ਜੈ ਵੀ ਜੇ ਆਈ ਏ ਕਰੀ ਇਹਨੂੰ ਇੱਧਰ ਯਾਰ।
ਹਾਂਜੀ, ਜੈ ਬੋਲ ਸਕਦੇ ਆ?
ਹਾਂ, ਜੈ ਹੁਣ ਧੱਕੇ ਨਾਲ ਬੋਲ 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 ਲੈਣਾ ਪਊਗਾ।
ਹਾਂਜੀ ਹਾਂਜੀ।
ਹਾਂ, ਧੱਕੇ ਨਾਲ ਫਿਰ ਇਹਨੂੰ ਜੈ ਕਹਿ ਦਾਂਗੇ।
ਨਹੀਂ ਜੀ, ਉਹ ਤਾਂ ਕਮੈਂਟਾਂ ਵਾਲੇ ਦੱਸਣਗੇ ਨਾ ਬਾਈ, ਆਪਣੇ ਨਾਲੋਂ ਤਕੜੇ ਬੈਠੇ ਆ।
ਹਾਂ, ਜੇ ਆਈ ਏ, ਠੀਕ ਹੈ।
ਜੱਡ ਆ, ਜੱਡ ਲਿਖਿਆ ਮਗਰ।
ਉਹ ਅੱਛਾ, ਆ ਦੇਖ, ਆ ਬੰਦਾ ਬਾਅਦ ਚ ਆਇਆ, ਇਹਨੇ ਜੈਡ ਵੀ ਸੱਚੀ, ਇਹਨੇ ਜੈਡ ਵੀ ਕਹੀ, ਕਲੀਅਰ ਕਰਤਾ, ਕਹਿੰਦਾ ਵੀ ਹਾਂ ਜੈਡ ਆ ਇਹ। ਮੈਂ ਵੈਸੇ ਜੈਡ ਇਹਨੂੰ ਬਣਾਉਂਦਾ ਨਹੀਂਗਾ, ਮੈਂ ਆਹ ਪਿਓਰ ਦਿੰਦੇ ਨੇਗੇ, ਉਹ ਪਿਓਰ ਨਹੀਂ ਦਿੰਦਾ ਹੈਗਾ। ਹੈਂ, ਇਹ ਮੁੱਲ ਵੱਧ ਕਰੀ ਜਾਂਦਾ ਹੁਣ ਬੱਕਰੀ ਦਾ, ਹੋਰ ਪੱਚੀ ਹਜ਼ਾਰ ਕਰਤਾ। ਹਾਂ, ਇਹ ਥੋੜਾ ਥੱਲੇ ਕਰ, ਵੱਧ ਕਰੇਗਾ।
ਨਹੀਂ, ਪਹਿਲਾਂ ਪੱਚੀ ਕਰਿਆ ਜੀ, ਹੁਣ ਤਾਂ ਵੱਧ ਕਰਾਂਗੇ। ਹਾਂਜੀ ਹਾਂਜੀ, ਹਾਂ, ਹੁਣ ਪੰਜਾਹ ਕਰ ਦਾਂਗੇ।
ਚੱਲ ਚੱਲ ਠੀਕ ਆ ਬਈ, ਹੈਂ ਪੰਜਾਹ ਕਰਨਾ, ਠੀਕ ਹੈ।
ਹੋਰ
ਲੈ ਬਈ ਚੀਜ਼ ਹੋਰ ਦਿਖਾ ਦੇਣਾ ਤੁਹਾਨੂੰ ਵੀ, ਚੀਜ਼ ਇੰਨੀ ਸੋਹਣੀ ਆ ਵੀ ਆਪਾਂ ਸੋਚ ਵੀ ਨਹੀਂ ਸਕਦੇ, ਠੀਕ ਹੈ। ਉਹ ਇਹਦੀ ਮਾਂ ਖੜੀ ਆ ਤੇ ਆਹ ਬੱਚਾ ਆ ਗਿਆ, ਬੱਚੇ ਦਾ ਵਜਨ ਹੈਗਾ ਬਹੁਤ ਜ਼ਿਆਦੇ। ਇੱਕ ਵਾਰ ਚੱਕੀ ਇਹਨੂੰ ਜੋਨੀ ਬਈ ਓਏ, ਖੜੇ ਖੜੇ, ਛੱਡ ਦੇ ਛੱਡ ਛੱਡ ਛੱਡ, ਆ ਦੇ ਜੀ। ਇਹ ਐ ਜਿਵੇਂ ਗਰਦਨ ਠੁਕੀ ਹੁੰਦੀ ਇਹਦੀ, ਐਂ ਜਿਹਾ।
ਇਹਦਾ ਇਕੱਲੇ ਦੁੱਧ ਪੀਤਾ ਹੋਇਆ ਬਾਈ।
ਕੱਲੇ ਦੁੱਧ ਪੀਤਾ ਹੋਇਆ।
ਹਾਂ, ਇਹ ਕਹਿ ਰਹੀ ਹੈ ਬੱਕਰੀ ਨੂੰ।
ਇੱਕ ਮਿੰਟ, ਚੱਕੀ ਹੁਣ ਇਹਨੂੰ ਤਾਂ। ਕਿਹੜੀ ਨਸਲ ਹੈ ਇਹ?
ਇਹ ਨਸਲ ਬਾਈ ਜਿਵੇਂ ਘੋੜੇ ਘੋੜੀਆਂ ਜਿੱਦਾਂ ਪਿਓਰ ਹੁੰਦੀ ਆ, ਇਹ ਟੱਟੂ ਆ, ਜਿਹੜਾ ਟੱਟੂ ਹੁੰਦਾ ਉਹ ਆ, ਇਹ ਦੇਸੀ ਟੱਟੂ ਆ।
ਹਾਂ, ਟੱਟੂ ਆ ਇਹ, ਦੇਸੀ ਆ ਗਿਆ, ਯਾਨੀ ਕਿ ਟੱਟੂ ਹੈ। ਚੱਕੋ ਬਾਈ ਘੋੜਿਆਂ ਵਾਲੇ, ਆ ਵੀ ਟੱਟੂ ਹੁੰਦੇ ਨੇਗੇ, ਠੀਕ ਹੈ।
ਹਾਂ,
ਵਜਨ ਕਿੰਨਾ ਇਹਦਾ?
ਵਜਨ ਇਹਦਾ ਇਦਾਂ ਹੀ ਬਾਰਾਂ ਤੇਰਾਂ ਕਿਲੋ।
ਹਾਂ, ਲੈ ਇੰਨਾ ਵਜਨ ਹੁੰਦਾ ਬੱਚੇ ਦਾ ਨਾਰਮਲ
ਹਾਂ, ਇਹਦਾ ਇਕੱਲੇ ਦੇ ਦੁੱਧ ਚੁੰਗਿਆ ਹੋਇਆ।
ਇਹਦਾ?
ਕੈਰੀ ਆ ਮਗਰ।
ਉਹ ਸਾਰਾ ਦੁੱਧ ਇਹ ਚੋਂਦਾ।
ਆ ਦੇਖਾ ਬੱਕਰੀ ਖੜੀ ਆ, ਇਕੱਲੇ ਹੀ ਪੀਂਦੀ ਆ, ਤਾਂ ਹੀ ਇਹਦਾ ਹੇਜ ਬਹੁਤ ਕਰਦੀ ਹੈ।
ਠੀਕ ਹੈ।
ਇਹ ਬਲਾਤੀ ਟੱਟੂ ਆ ਗਿਆ,
ਇਹ ਬਲਾਇਤੀ ਟੱਟੂ ਆ,
ਇਹ ਬਲਾਤੀ
ਹਾਂ,
ਸਹੀ ਗੱਲ।
ਟੱਟੂ ਆ ਜੀ।
ਵਜਨ ਫਿਰ ਇਹਦਾ ਕਿੰਨਾ ਕੁ ਪਾਊਗਾ ਇਹ
ਇਹ ਬਾਜਾਂ ਤਾਂ ਬਥੇਰਾ ਕਰ ਜੂ।
ਇਹ ਵਜਨ ਪਾ ਸਕਦਾ ਗੋਸ਼ਤ ਗੋਸ਼ਤ ਪੰਜਾਹ ਸੱਠ ਕਿਲੋ।
ਕਿੰਨੇ ਟਾਈਮ ਚ?
ਇਹ ਤਿੰਨ ਸਾਲ ਦੀ ਸੇਵਾ ਕਰਨੀ।
ਪੱਠ ਹੈ ਇਹ?
ਪੱਟ
ਪੱਠ
ਪੱਠ ਹੈ। ਇਹ ਗੋਲ ਆ ਨਾ ਜਮਾ ਪਿਓਰ ਗੋਲ ਆ।
ਬਿਲਕੁਲ ਗੋਲ ਆ,
ਉਹ ਵੀ ਸਾਊ ਆ ਵਿਚਾਰਾ ਇਹ ਤਾਂ।
ਹਾਂ, ਬਹੁਤ ਸਾਊ ਆ।
ਆ ਲੈ, ਤੁਸੀਂ ਗੋਸ਼ਤ ਮਾਪੀ ਜਾਂਦੇ ਹੋ, ਪਤਾ ਪਾਪੀ ਹੋ ਇਹਦਾ ਬੱਚੇ ਦਾ ਹੈ।
ਪਾਪ ਤਾਂ ਕਾਹਨੂੰ ਕਰਨੇ ਦਾ, ਇਹ ਤਾਂ ਜੇ ਕੋਈ ਸੇਵਾ ਵਾਲਾ ਬੰਦਾ ਲੈ ਜਾਵੇ ਉਹਦੇ ਵਾਸਤੇ ਆ ਵੀ
ਅੱਛਾ,
ਤਰਸੇਮ ਸਰ, ਤਰਸੇਮ ਸਰ,
ਸੇਵਾ ਕਰੋ।
ਕੀ ਮੁੱਲ ਕਰਿਆ ਟੱਟੂ ਦਾ?
ਇਹਦਾ
ਦੇਖ ਹੁਣ ਆ ਗਿਆ, ਹੁਣ
ਅੱਠ
ਇੱਕ ਇਹਦਾ ਇਹਦਾ
ਬਥੇਰਾ,
ਹਜ਼ਾਰ ਰੁਪਇਆ
ਇਹਦਾ ਨਾ ਇੱਕ ਸੀਨਾ ਦਿਖਾਓ ਬੱਕਰੇ
ਹੁਣ ਬਥੇਰਾ ਆ ਗਿਆ। ਦੇਖ ਲਿਆ ਅੱਗੇ
ਹਾਂ, ਸੀਨਾ ਬਹੁਤ ਚੌੜਾ, ਸੀਨਾ ਬਹੁਤ ਚੌੜਾ, ਸਹੀ ਗੱਲ ਆ।
ਸੀਨਾ ਦਿਖਾਓ ਬੱਚੇ ਦਾ।
ਆ ਤੁਰਦਾ ਤਾਂ ਦੇਖਾਂ ਇਸ ਭਲ
ਭਲਮਾਨਾਂ ਵਾਂਗੂ ਤੁਰਦਾ
ਪਹਿਲਵਾਨ ਹੈ, ਪਹਿਲਵਾਨ, ਸੋਮੋ ਪਹਿਲਵਾਨ, ਸੋਮੋ ਪਹਿਲਵਾਨ।
ਭਲਵਾਨਾਂ ਵਾਲੀ ਚਾਲ ਆ ਗਈ। ਹਾਂ ਦੇਖੋ ਬਾਈ, ਪੂਰਾ ਸੋਹਣਾ ਗਾ ਟੱਟੂ। ਹਾਂ, ਮੈਨੂੰ ਲੱਗਦਾ ਦੁੱਧ ਪਿੰਦੇ ਪਿੰਦੇ ਪੀਂਦਾ ਨਾ ਬਾਈ।
ਬਾ, ਪੱਕਾ ਇਹੀ ਪੀਂਦਾ।
ਦੁੱਧ ਪੀਂਦਾ।
ਤੁਸੀਂ ਇਹ ਦੇਖੋ ਵੀ ਰੱਜਿਆ ਪਿਆ ਦੁੱਧ ਇੰਨਾ, ਮਾਂ ਥੱਲੇ ਰੱਜਿਆ ਪਿਆ, ਹੁਣ ਵੀ ਪੀਂਦਾ ਹਾਂ ਹਾਂ, ਪੀਤਾ ਨਹੀਂ ਜਾਂਦਾ।
ਹਾਂ, ਰੱਜਿਆ ਪਿਆ ਤਾਂ ਪੀਤਾ ਨਹੀਂ ਜਾਂਦਾ ਹੈਗਾ। ਸਹੀ ਗੱਲ ਆ। ਚੀਜ਼ ਸੋਹਣੀ ਲੱਗੀ ਮਾਂ ਦਾ। ਇਹ ਮੁੱਲ ਕੀ ਕਰਿਆ ਸਾਰੇ ਕਾਸੇ ਦਾ?
ਇਹਦਾ ਪੱਚੀ ਹਜ਼ਾਰ ਰੁਪਏ।
ਪੱਚੀ ਹਜ਼ਾਰ।
ਹੂੰ,
ਬੱਚਾ ਸੋਹਣਾ ਗਾ, ਇਸੇ ਦੀ ਮੁੱਲ ਮੰਗੀ ਜਾਂਦੇ ਮੈਨੂੰ ਲੱਗਦਾ।
ਫਿਰ ਇਹਦੇ ਕਰਕੇ ਆ ਬਾਈ।
ਬੱਕਰੀ ਤਾਂ ਜਿਹੜੀ ਜਾਊਗੀ
ਸਾਰੀ ਮੰਡੀ 'ਚ ਘੁੰਮ ਕੇ ਤੂੰ ਗੇੜਾ ਦੇ ਕੇ ਆਇਆ ਬਾਈ, ਕਿਤੇ ਮਿਲਿਆ ਤੈਨੂੰ?
ਪੰਜ ਹਜ਼ਾਰ, ਸਾਢੇ ਪੰਜ ਹਜ਼ਾਰ ਤੱਕ ਦੇ ਕਹਿ ਕੇ ਚਲੇ ਗਏ
ਇਹਦਾ।
ਬਾਈ ਯਾਰ,
ਇਹਦਾ।
ਹੂੰ ਹਾਂ
ਬਾਈ ਤਰਸੇਮ, ਸਾਨੂੰ ਕੋਈ ਵੀ ਬੰਦਾ ਕਮੈਂਟ ਕਰਕੇ ਦੱਸੇ ਵੀ ਕਿਸੇ ਨੂੰ ਪੰਜ ਸਾਲ ਹੋ ਗਏ, ਸੱਤ ਸਾਲ ਹੋ ਗਏ ਕੰਮ ਕਰਦੇ ਨੂੰ, ਵੀ
ਹਾਂ,
ਇੰਨੇ ਘੱਟ,
ਅਸੀਂ ਕੋਈ ਇੰਨੇ ਕੁ ਟਾਈਮ ਦੇ ਵਿੱਚ ਐਸੀ ਚੀਜ਼ ਦੇਖੀ ਹੈ ਬੰਦੇ ਨੇ ਕਿਸੇ ਨੇ
ਇੱਕ ਮਹੀਨੇ
ਇੰਨੇ ਇੰਨਾ ਵਜ਼ਨ
ਇੰਨੇ ਵਜਨ ਵਾਲਾ ਬੱਚਾ ਨਾ।
ਇੰਨੇ ਵਜੇ? ਕੋਈ ਵੀ ਕਮੈਂਟ ਕਰਕੇ ਦੱਸ ਸਕਦਾ ਸਾਨੂੰ ਬਾਈ,
ਕਮੈਂਟ ਕਰਕੇ ਦੱਸੋ ਬਾਈ ਜੇ ਬਾਰਾਂ ਤੇਰਾਂ ਕਿਲੋ ਦਾ ਬੱਚਾ ਮਹੀਨੇ ਦਾ ਤੁਸੀਂ ਦੇਖਿਆ ਹੈਗਾ।
ਇੱਕ ਮਹੀਨੇ ਦਾ
ਇੱਕ ਮਹੀਨੇ ਦਾ।
ਇੱਕ ਮਹੀਨੇ ਦਾ ਗਾਰੰਟੀ ਆ?
ਵੀ ਕਿਸੇ ਵੀ।
ਹਾਂ ਹਾਂ,
ਲੋਕ ਕਹਿੰਦੇ ਅਸੀਂ ਬਰੀਡਾਂ ਪਾਲਦੇ ਆ, ਫਲਾਨਾ
ਮਹੀਨੇ ਤੋਂ ਘੱਟ ਹੈ ਜੀ,
ਘੱਟ ਆ।
ਕਰਦੇ ਆ।
ਮਹੀਨੇ ਤੋਂ ਤਾਂ ਘੱਟ ਹੈ ਇਹ।
ਅੱਛਾ,
ਇਹ ਬੱਕਰੀ ਨੇ ਬਰੀਡ ਪਾਲਤੀ।
ਆ ਬਾਈ, ਲੋਕ ਕਹਿੰਦੇ ਨੇ ਵੀ ਅਸੀਂ ਬਹੁਤ ਬਰੀਡਾਂ ਦੇ ਕੰਮ ਕਰਦੇ ਆ, ਐਸੀ ਬਰੀਡ ਦਿਖਾਵੇ ਕੋਈ ਬੰਦਾ ਹੈਗੀ ਕਿਸੇ ਕੋਲੇ?
ਹਾਂ ਹਾਂ, ਠੀਕ ਹੈ, ਇਹ ਤੁਸੀਂ ਰੱਖ ਲਓ ਨਾ।
ਅਸੀਂ ਸਾਡੇ ਕੋਲ ਬਰੀਡ ਆ ਇਹ।
ਠੀਕ ਹੈ ਬਾ। ਇਹ ਗੋਲ ਹੈ, ਉਹ ਉਹਦੇ ਬਹੁਤ ਪਿਆਰਾ ਲੱਗਿਆ ਯਾਰ, ਇਹ ਤਾਂ ਬਹੁਤ ਸੋਹਣਾ ਗਾ ਲੱਗਿਆ।
ਪਿਆਰਾ ਹੀ ਹੈਗਾ।
ये देखो, एक हाथ टिक रहा है पूरा अभी इस पे।
ਹਾਂ, ਸੋਹਣਾ ਗਾ। ਚੰਗਾ ਬਾਈ। ਹੈ ਟੱਟੂ,
ਓਕੇ।
ਸੌਰੀ ਬਾਈ।